ਸਤਿ ਸ਼੍ਰੀ ਅਕਾਲ ਜੀ। ਅੱਜ ਪਿੰਡ ਖਾਰਾ ਵਿਖੇ ਨੇਤਰਦਾਨੀ ਧਰਮ ਸਿੰਘ ਧਾਲੀਵਾਲ ਦੀ ਤੇ ਅੰਤਿਮ ਅਰਦਾਸ ਮੌਕੇ ਸਾਂਝ ਬਲੱਡ ਵੈਲਫੇਅਰ ਕਲੱਬ ਅਤੇ ਉਹਨਾਂ ਦੇ ਸਾਰੇ ਪਰਿਵਾਰ ਵੱਲੋਂ ਖੂਨਦਾਨ ਕੈਂਪ ਗੁਰਦੁਆਰਾ ਸਾਹਿਬ ਵਿਖੇ ਲਗਵਾਇਆ ਗਿਆ, ਜਿਸ ਵਿੱਚ ਹੁਣ ਤੱਕ ਵੀਹ ਤੋਂ ਪਲੱਸ ਯੂਨਿਟਾਂ ਡੋਨੇਟ ਹੋ ਚੁੱਕੀਆਂ ਹਨ ਤੇ ਸਾਨੂੰ ਆਸ ਆ ਵੀ ਦੋ ਵਜੇ ਤੱਕ ਪੰਜਾਹ ਤੋਂ ਪਲੱਸ ਯੂਨਿਟਾਂ ਇੱਥੇ ਇਕੱਠੀਆਂ ਹੋ ਜਾਣਗੀਆਂ ਜੀ। ਅਹ ਜਿੰਨੇ ਵੀ ਇੱਥੇ ਡੋਨੇਟ ਕਰ ਰਹੇ ਆ, ਖੂਨਦਾਨ ਕਰ ਰਹੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਪਰਿਵਾਰ ਵੱਲੋਂ ਤੇ ਸਾਰੀ ਟੀਮ ਵੱਲੋਂ। ਧੰਨਵਾਦ ਜੀ।
ਫਤਿਹ। ਅੱਜ ਧਰਮ ਧਰਮ ਸਿੰਘ ਧਾਰੀਵਾਲ ਦੀ ਅੰਤਿਮ ਅਰਦਾਸ ਦੇ ਮੌਕੇ ਸਾਂਝ ਕਲੱਬ ਵੱਲੋਂ ਕੈਂਪ ਲਵਾਇਆ ਗਿਆ ਹੈ ਖੂਨਦਾਨ ਦਾ। ਇਹਦੇ ਵਿੱਚ ਵੱਧ ਤੋਂ ਵੱਧ ਲੋਕਾਂ ਨੇ ਹਿੱਸਾ ਲਿਆ। ਹੁਣ ਤਾਈਂ ਬਾਈ ਤੇਈ ਯੂਨਿਟਾਂ ਹੋ ਗਈਆਂ ਨੇ ਤੇ ਦੋ ਵਜੇ ਤਾਈਂ ਇਕਤਾਲੀ ਬਿਆਲੀ ਦਾ ਟਾਰਗੇਟ ਆ ਤੇ ਇਕਵੰਜਾ ਬਵੰਜਾ ਹੋ ਜਾਣਗੇ। ਇਹ ਖੂਨਦਾਨ ਕੈਂਪ ਆਪਾਂ ਨੂੰ ਲਵਾਉਣਾ ਚਾਹੀਦਾ ਹੈ। ਜਿਸ ਤਰ੍ਹਾਂ ਧਰਮ ਸਿੰਘ ਧਰਮ ਸਿੰਘ ਧਾਰੀਵਾਲ ਨੇ ਆਪਣੇ ਨੇਤਰਦਾਨ ਵੀ ਕੀਤੇ ਨੇ, ਇਹ ਵੀ ਇੱਕ ਬਹੁਤ ਵੱਡਾ ਪੁੰਨ ਦਾ ਕੰਮ ਆ। ਇਸ ਦੁਨੀਆ ਤੋਂ ਜਾਣ ਤੋਂ ਬਾਅਦ ਵੀ ਉਹ ਇਸ ਦੁਨੀਆ ਤੇ ਜਿਉਂਦਾ ਰਹਿੰਦਾ, ਜਦੋਂ ਕਿਸੇ ਆਪਾਂ ਨੇਤਰ ਕਿਸੇ ਹੋਰ ਦੇ ਟਰਾਂਸਫਰ ਹੋ ਕੀਤੇ ਜਾਂਦੇ ਨੇ। ਇਸ ਤਰ੍ਹਾਂ ਦੇ ਆਪਾਂ ਨੂੰ ਕੰਮ ਕਰਦੇ ਰਹਿਣੇ ਚਾਹੀਦੇ ਆ। ਬਸ, thank you.
Khalsa, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਧਰਮ ਸਿੰਘ ਜੀ ਦੀ ਅੰਤਿਮ ਅਰਦਾਸ ਮੌਕੇ ਪਿੰਡ ਖਾਰਾ ਵਿਖੇ ਗੁਰਦੁਆਰਾ ਸਰ ਗੁਰਦੁਆਰਾ ਰਾਮਸਰ ਸਾਹਿਬ ਵਿਖੇ ਬਹੁਤ ਵਧੀਆ ਉਹਨਾਂ ਦੀ ਯਾਦ ਨੂੰ ਸਮਰਪਿਤ ਇੱਕ ਮੈਡੀਕਲ ਕੈਂਪ ਲਾਇਆ ਗਿਆ, ਜਿਹਦੇ ਵਿੱਚ ਕਿ ਖੂਨਦਾਨ ਕੈਂਪ ਲਾਇਆ ਗਿਆ। ਇਹ ਖੂਨਦਾਨ ਕੈਂਪ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਬਲੱਡ ਬੈਂਕ ਹੈ, ਜਿਹੜਾ ਗੁਰੂ ਸਿੰਘ ਗੁਰੂ ਗੋਬਿੰਦ ਸਿੰਘ medical college and hospital the team ਵੱਲੋਂ ਸਪੈਸ਼ਲ ਤੌਰ ਤੇ ਇੱਥੇ ਲਾਇਆ ਗਿਆ, ਜਿਹੜਾ ਕਿ ਇੱਕ ਬਹੁਤ ਵਧੀਆ ਚੰਗਾ ਉਪਰਾਲਾ ਹੈ ਕਿ ਲੋਕਾਂ ਦੇ ਵਿੱਚ ਇਸ ਦੇ ਨਾਲ ਅਵੇਅਰਨੈਸ ਆਉਂਦੀ ਹੈ। ਸਾਡੀ ਕੀਤੀ ਹੋਈ ਖੂਨ ਦੀ ਇੱਕ ਬੂੰਦ ਦਾਨ ਪਤਾ ਨਹੀਂ ਕਿੰਨੀਆਂ ਜ਼ਿੰਦਗੀਆਂ ਬਚਾ ਸਕਦੀ ਹੈ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਹੋਰਾਂ ਖਰਚਿਆਂ ਤੋਂ ਬਚ ਕੇ ਲੋਕਾਂ ਦੀ ਅਵੇਅਰਨੈਸ ਵਾਸਤੇ, ਜਾਗਰਤੀ ਵਾਸਤੇ, ਜਿਹੜਾ ਕੋਈ ਇਨਸਾਨ ਇਸ ਦੁਨੀਆ ਤੋਂ ਚਲਿਆ ਜਾਂਦਾ ਹੈ, ਉਸ ਦੀ ਯਾਦ ਨੂੰ ਸਮਰਪਿਤ ਇਹੋ ਜਿਹੇ ਕੈਂਪ ਲਾਉਣੇ ਚਾਹੀਦੇ ਹੈ। ਜਿਸ ਤਰ੍ਹਾਂ ਕਿ ਅੱਜ ਟੀਮ ਨੇ ਉੱਥੋਂ ਮੈਡੀਕਲ ਕਾਲਜ ਫਰੀਦਕੋਟ ਤੋਂ ਆ ਕੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਔਰ ਨਾਲ ਹੀ ਪਰਿਵਾਰ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਇੱਕ ਵਧੀਆ ਸੋਚ ਨੂੰ ਪਹਿਰਾ ਦੇ ਕੇ ਉਹਨਾਂ ਦੀ ਯਾਦ ਦੇ ਵਿੱਚ ਇਹ ਕੈਂਪ ਲਾਇਆ ਹੈ। ਤੇ ਜਿਸ ਤਰ੍ਹਾਂ ਮੈਥੋਂ ਪਹਿਲਾਂ ਬੋਲਦਿਆਂ ਹੋਇਆਂ ਸਾਡੇ ਸਤਿਕਾਰਯੋਗ ਵੀਰਾਂ ਨੇ ਦੱਸਿਆ ਕਿ ਵੀਹ ਤੋਂ ਪਲੱਸ, ਮੇਰੇ ਹਿਸਾਬ ਨਾਲ ਪੱਚੀ ਤੋਂ ਪਲੱਸ ਯੂਨਿਟ ਹੈ ਜਿਹੜੇ ਉਹ ਖੂਨ ਦੇ ਇਹ ਤੋਂ ਪਹਿਲਾਂ ਹੋ ਚੁੱਕੇ ਹੈ। ਔਰ ਜਾਂਦੇ ਹੋਏ ਇੱਕ ਉਹ ਬਹੁਤ ਵਧੀਆ ਹੋਰ ਕੰਮ ਕਰਕੇ ਗਏ ਸਰਦਾਰ ਧਰਮ ਸਿੰਘ ਜੀ, ਕਿ ਜਾਂਦੇ ਹੋਏ ਇੱਕ ਆਪਣੇ ਨੇਤਰਦਾਨ ਕਰਕੇ ਗਏ ਹੈ, ਜਿਹਦੇ ਨਾਲ ਕਿ ਦੋ ਹਨੇਰੀਆਂ ਜ਼ਿੰਦਗੀਆਂ ਦੇ ਵਿੱਚ ਇੱਕ ਚਾਨਣ ਆਵੇਗਾ। ਜਿਸ ਚੀਜ਼ ਦੇ ਕੋਲੇ ਕੋਈ ਜਿਹੜੀ ਚੀਜ਼ ਨਹੀਂ ਹੁੰਦੀ, ਉਹਨੂੰ ਉਸ ਚੀਜ਼ ਦਾ ਪਤਾ ਹੁੰਦਾ ਹੈ। ਔਰ ਜਿਹੜੇ ਦੋ ਨੇਤਰ ਆ, ਉਹ ਕਿਸੇ ਲੋੜਵੰਦ ਨੂੰ ਲੱਗ ਚੁੱਕੇ ਹੈ। ਚਾਹੇ ਧਰਮ ਸਿੰਘ ਇਸ ਦੁਨੀਆ ਤੋਂ ਨਹੀਂ ਰਹੇ, ਪਰ ਅੱਜ ਉਹਨਾਂ ਦੇ ਜਿਹੜੇ ਨੇਤਰ ਉਹ ਹੋਰ ਕਿਸੇ ਇਨਸਾਨ ਨੂੰ ਜੱਗ ਵਿਖਾ ਰਹੇ ਆ। ਇਸ ਕਰਕੇ ਸਾਨੂੰ ਇਹੋ ਜਿਹੇ ਕੈਂਪ ਜ਼ਰੂਰ ਲਾਉਣੇ ਚਾਹੀਦੇ, ਜਿਹਦੇ ਨਾਲ ਕਿ ਸਾਡੀ ਦੁਨੀਆ ਦੇ ਵਿੱਚ ਜਾਗਰਤੀ ਪੈਦਾ ਹੋਵੇ, ਸਾਡੇ ਲੋਕਾਂ ਦੇ ਵਿੱਚ ਅਵੇਅਰਨੈਸ ਆਵੇ, ਸਾਡੀ ਜਿਹੜੀ ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਜਾ ਰਹੀ ਹੈ, ਉਹ ਇਹਨਾਂ ਚੀਜ਼ਾਂ ਤੋਂ ਬਚ ਕੇ ਚੰਗੇ ਪਾਸੇ ਨੂੰ ਜਾਵੇ। ਤਾਂ ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੇ ਕੈਂਪ ਆ ਜਿਹੜੇ ਇਹੋ ਜ਼ਰੂਰ ਲੱਗਣੇ ਚਾਹੀਦੇ ਕਿਸੇ ਵੀ ਇਨਸਾਨ ਦੀ ਯਾਦ ਦੇ ਵਿੱਚ, ਤਾਂ ਕਿ ਲੋਕਾਂ ਦੇ ਵਿੱਚ ਜਾਗਰਤੀ ਪੈਦਾ ਹੋਵੇ। ਔਰ ਮੈਂ ਉਹਨਾਂ ਦੇ ਪਰਿਵਾਰ ਦਾ ਇੱਕ ਰਿਸ਼ਤੇਦਾਰ ਹੋਣ ਦੇ ਨਾਤੇ ਪਹੁੰਚੀ ਹੋਈ team the, blood bank Guru Gobind Singh Medical College and Hospital ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ, ਜਿਨ੍ਹਾਂ
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।